ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਆਪਣੇ ਚੈਨਲ Thind Agriculture Farm ਤੇ ਤੁਹਾਡਾ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਆਈਕਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਪਹਿਲੇ ਪਾਣੀ ਤੋਂ ਬਾਅਦ ਕਿਸਾਨ ਵੀਰਾਂ ਨੂੰ ਦੋ ਤਿੰਨ ਸਮੱਸਿਆਵਾਂ ਦਾ ਕਣਕ ਦੇ ਵਿੱਚ ਆਪਣੀ 'ਚ ਸਾਹਮਣਾ ਕਰਨਾ ਪੈਂਦਾ। ਕੁਝ ਕੁ ਨਦੀਨਾਂ ਦਾ, ਕੁਝ ਪੀਲੇਪਣ ਦਾ, ਕਿਸੇ ਦੀ ਕੋਈ ਖਾਦ ਲੇਟ ਹੋ ਜਾਂਦੀ ਹੈ ਜਾਂ ਕਈ ਵਾਰ ਬਾਰਿਸ਼ ਹੋ ਜਾਂਦੀ ਹੈ ਜਾਂ ਨਦੀਨ ਬਹੁਤ ਜ਼ਿਆਦਾ ਉੱਗ ਪੈਣਾ ਖੇਤ ਦੇ ਵਿੱਚ। ਅਤੇ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਲੈ ਕੇ ਆਏ, ਨਦੀਨਾਂ ਦੇ ਉੱਪਰ ਲੈ ਕੇ ਆਏ ਹਾਂ। ਗੁੱਲੀ ਡੰਡੇ ਤੋਂ ਇਲਾਵਾ ਜਿਹੜੇ ਹੋਰ ਨਦੀਨ ਹੁੰਦੇ ਨੇ, ਉਹਨਾਂ ਨੂੰ ਖਤਮ ਕਰਨ ਵਾਸਤੇ ਜਿਹੜੀਆਂ ਇੱਕ ਦੋ ਦਵਾਈਆਂ ਆਪਣੇ ਕੋਲ ਆਉਂਦੀਆਂ ਨੇ ਸਪੈਸ਼ਲ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਕਿਰਪਾ ਕਰਕੇ ਵੀਡੀਓ ਪੂਰੀ ਜ਼ਰੂਰ ਦੇਖਿਓ। ਆਪਾਂ ਜੋ ਸਾਵਧਾਨੀਆਂ ਰੱਖਣੀਆਂ ਨੇ, ਜੋ ਵੀ ਕੁਛ ਕਰਨਾ ਗਾ, ਸਾਰਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਵੀ ਕਿੱਦਾਂ ਕਿੱਦਾਂ ਕਿਵੇਂ ਸਪਰੇਅ ਆਪਾਂ ਕਰਾਂਗੇ, ਕਿਵੇਂ ਰਿਜ਼ਲਟ ਆਪਾਂ ਨੂੰ ਬੈਟਰ ਮਿਲਣਗੇ। ਵੀਡੀਓ ਪੂਰੀ ਜ਼ਰੂਰ ਦੇਖਿਓ। ਕਿਸਾਨ ਵੀਰੋ, ਜਿਹੜਾ ਆਪਣੇ ਇਸ ਟਾਈਮ ਪੰਜਾਬ ਦੇ ਵਿੱਚ ਨਦੀਨ ਆਉਂਦੇ ਨੇਗੇ, ਜਿੱਦਾਂ ਆਪਣੇ ਮੰਨ ਕੇ ਚਲੋ ਤੁਸੀਂ ਕਹਿ ਦਿਓ ਬਾਥੂ ਹੋ ਗਿਆ, ਖੰਡੀ ਹੋ ਗਈ ਅਤੇ ਆਪਣੇ ਇੱਕ ਜੰਗਲੀ ਪਾਲਕ ਆ ਜਾਂਦਾ ਗਾ। ਮੇਨ ਤਿੰਨ ਚਾਰ ਇਹ ਤੱਤ ਆਉਂਦੇ ਨੇ। ਇੱਕ ਬਟਨ ਬੂਟੀ, ਬਟਨ ਬੂਟੀ ਦੀ ਸਮੱਸਿਆ ਕਿਤੇ ਕਿਤੇ ਬਹੁਤ ਜ਼ਿਆਦਾ, ਕਿਤੇ ਕਿਤੇ ਬਿਲਕੁਲ ਵੀ ਨਹੀਂ। ਬਾਥੂ, ਖੰਡੀ, ਜੰਗਲੀ ਪਾਲਕ ਦੀ ਸਮੱਸਿਆ ਆਮ ਤੌਰ 'ਤੇ ਹਰੇਕ ਖੇਤ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੀ ਹੈ। ਅਤੇ ਕਿਸਾਨ ਵੀਰੋ, ਇਹਨੂੰ ਖਤਮ ਕਰਨ ਦੇ ਵਾਸਤੇ ਆਪਾਂ ਨੂੰ ਵੱਖ-ਵੱਖ ਕੰਪਨੀਆਂ ਵੱਖ-ਵੱਖ ਦਵਾਈਆਂ ਦੇ ਰਹੀਆਂ ਨੇ, ਵੱਖ-ਵੱਖ ਉਹ ਆਪਾਂ ਨੂੰ ਸਾਲਟ ਦੇ ਰਹੀਆਂ ਨੇ। ਕੁਝ ਆਪਾਂ ਨੂੰ ਗੁੱਲੀ ਡੰਡੇ ਦੇ ਨਾਲ ਕੰਬੀਨੇਸ਼ਨ 'ਚ ਦਵਾਈਆਂ ਆ ਰਹੀਆਂ ਨੇਗੀਆਂ ਮਾਰਨ ਵਾਸਤੇ, ਅਤੇ ਇਹਨਾਂ ਦੀ ਰਿਕਮੈਂਡੇਸ਼ਨ ਵੱਖ-ਵੱਖ ਆ। ਅਤੇ ਹੁਣ ਆਪਾਂ ਗੱਲਬਾਤ ਕਿਸਾਨ ਵੀਰੋ ਤੁਹਾਡੇ ਨਾਲ ਇਹੀ ਕਰਨੀ ਆ ਵੀ ਜਿਹੜੀ ਆਪਾਂ ਨੇ ਸਭ ਤੋਂ ਮੇਨ ਇਸ ਟਾਈਮ ਦਵਾਈ ਪੰਜਾਬ ਦੇ ਵਿੱਚ ਆਪਣੇ ਵਰਤੀ ਜਾਂਦੀ ਹੈ two four d, ਉਹ ਐਲ ਗ੍ਰਿਪ, ਐਫੀਨਿਟੀ, ਇਹ ਤਿੰਨ ਚਾਰ ਦਵਾਈਆਂ ਜਿਹੜੀਆਂ ਮੇਨ ਆਪਣੇ ਪੰਜਾਬ ਦੇ ਵਿੱਚ ਵਰਤੀ ਜਾਂਦੀਆਂ ਨੇ, ਇਹਨਾਂ ਦੀ ਆਪਾਂ ਤੁਹਾਨੂੰ ਸਾਵਧਾਨੀਆਂ ਦੱਸਦੇ ਹਾਂ। ਪਹਿਲਾਂ ਆਪਾਂ ਸਾਵਧਾਨੀਆਂ, ਫਿਰ ਕੰਮ, ਇਹਨਾਂ ਬਾਰੇ ਚਰਚਾ ਕਰਾਂਗੇ। ਪਹਿਲੇ ਨੰਬਰ 'ਤੇ ਕਿਸਾਨ ਵੀਰੋ, ਆਪਾਂ ਤੁਹਾਡਾ two four d ਦਾ ਜਿਹੜਾ ਆਪਣਾ ਕੋਈ ਵੀ ਮਤਲਬ ਕਿ ਉਹਦਾ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ ਵੀ ਕਿੱਦਾਂ ਕਿੱਦਾਂ ਕਿਹੜੀ ਦਵਾਈ ਕਿੰਨੇ ਪਰਸੈਂਟ ਵਾਲੀ ਕਿਵੇਂ ਕੰਮ ਕਰਦੀ ਹੈ, ਕਿੰਨੇ ਵਾਲੀ ਕੀ ਹਿਸਾਬ ਹੁੰਦਾ, ਤੁਹਾਡੇ ਨਾਲ ਆਪਾਂ ਸਾਰੀ ਗੱਲਬਾਤ ਸ਼ੇਅਰ ਕਰਦੇ ਹਾਂ। ਕਿਸਾਨ ਵੀਰੋ, ਜਿਹੜੀ two four d ਹੈ, ਤਿੰਨ ਤਰ੍ਹਾਂ 'ਚ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਪਹਿਲੇ ਨੰਬਰ 'ਤੇ ਕਿਸਾਨ ਵੀਰੋ two four D ਅਠੱਤੀ ਪਰਸੈਂਟ ਇਥਾਈਲ, ਅਤੇ ਦੂਜੇ ਨੰਬਰ 'ਤੇ ਦੋ ਚਾਰ d methyl ਅਠਵੰਜਾ ਪਰਸੈਂਟ, ਤੀਜੇ ਨੰਬਰ 'ਤੇ ਦੋ ਚਾਰ d sodium ਜੋ ਪਾਊਡਰ ਫੋਮ ਦੇ ਵਿੱਚ ਆਉਂਦੀ ਹੈ ਅੱਸੀ ਪਰਸੈਂਟ। ਕਿਸਾਨ ਵੀਰੋ, ਰਿਕਮੈਂਡੇਸ਼ਨ ਆਪਾਂ ਨੂੰ ਅਠੱਤੀ ਪਰਸੈਂਟ ਅਤੇ ਅੱਸੀ ਪਰਸੈਂਟ ਦੀ ਯੂਨੀਵਰਸਿਟੀ ਵੱਲੋਂ ਕੀਤੀ ਜਾਂਦੀ ਹੈ, ਪਰ ਜਿਹੜੀਆਂ ਦਵਾਈਆਂ ਵਾਲੀਆਂ ਕੰਪਨੀਆਂ ਨੇ ਉਹ ਅਠਵੰਜਾ ਪਰਸੈਂਟ ਨੂੰ ਵੀ ਕਣਕ 'ਤੇ ਰਿਕਮੈਂਡ ਕਰਦੀਆਂ ਨੇ। ਅਤੇ ਇਹਨੂੰ ਕਿਸਾਨ ਵੀਰੋ ਆਪਣਾ ਕਰਨ ਦੀ ਸਾਵਧਾਨੀ ਕੀ ਹੈ? ਪਹਿਲੇ ਨੰਬਰ 'ਤੇ ਤਾਂ ਕਿਸਾਨ ਵੀਰੋ ਜਿਹੜੀ ਦੋ ਚਾਰ d ਅਠੱਤੀ ਪਰਸੈਂਟ ਹੈ, ਇਹ ਕਿਸਾਨ ਵੀਰੋ ਨੋਰਮਲੀ ਆਪਾਂ ਖੇਤਾਂ ਦੇ ਵਿੱਚ ਕਰ ਸਕਦੇ ਹਾਂ, ਪਰ ਤਿੰਨੇ ਦਵਾਈਆਂ ਦਾ ਜਿਹੜਾ ਕੰਬੀਨੇਸ਼ਨ ਹੈ, ਤੁਹਾਨੂੰ ਪੱਤੇ ਜੋ ਵੀ ਆਪਣੇ ਵੱਡੇ ਪੱਤਿਆਂ ਵਾਲੀ ਕੋਈ ਚੀਜ਼ ਵਿੱਚ ਬੀਜੀ ਹੋਈ ਆ ਫਸਲ, ਮੰਨ ਕੇ ਚਲੋ ਤੁਹਾਡੀ ਸਰ੍ਹੋਂ ਦੇ ਖੁੱਡ ਕੱਢੇ ਹੋਏ ਨੇ, ਉਹਨਾਂ ਤੋਂ ਬਚਾ ਕੇ ਕਰਨੀ ਪਊ, ਨਹੀਂ ਇਹ ਉਹਨੂੰ ਮਾਰ ਦੂ। ਚੌੜੇ ਪੱਤਿਆਂ ਵਾਲੇ ਨਦੀਨਾਂ 'ਤੇ ਇਸ ਤੋਂ ਸਭ ਇਸ ਤੋਂ ਤਕੜਾ ਰਿਜ਼ਲਟ ਕਿਸੇ ਦਾ ਨਹੀਂ। ਢਾਈ ਸੌ ਐਮ ਐਲ ਡੋਜ਼ ਆ ਜਿਹੜੀ ਦੋ ਚਾਰ d ਅਠੱਤੀ ਪਰਸੈਂਟ ਅਤੇ ਅਠਵੰਜਾ ਪਰਸੈਂਟ ਦੀ ਆ, ਅੱਸੀ ਪਰਸੈਂਟ ਦੀ ਡੋਜ਼ ਢਾਈ ਸੌ ਗ੍ਰਾਮ ਹੈ ਪੂ ਆਪਣੀ ਜੋ ਪਾਊਡਰ ਫੋਮ 'ਚ ਆਉਂਦੀ ਹੈ। ਅਤੇ ਕਿਸਾਨ ਵੀਰੋ, ਸਭ ਤੋਂ ਜਿਹੜੀ ਜ਼ਿਆਦਾ ਇਸ ਟਾਈਮ ਪੰਜਾਬ ਦੇ ਵਿੱਚ ਕਿਸਾਨ ਵੀਰਾਂ ਨੂੰ ਦਿੱਤੀ ਜਾ ਰਹੀ ਹੈ, ਉਹ ਵਰਤ ਰਹੇ ਨੇ ਅਠਵੰਜਾ ਪਰਸੈਂਟ ਹੈ, ਕੋਈ ਸਾਈਡ ਇਫੈਕਟ ਨਹੀਂ। ਕਰਨ ਦਾ ਸਮਾਂ ਜਿਹੜਾ ਪੈਂਤੀ ਤੋਂ ਲੈ ਕੇ ਪੰਤਾਲੀ ਪੰਜਾਹ ਦਿਨ ਦੇ ਵਿੱਚ ਵਿੱਚ ਇਹਨੂੰ ਤੁਸੀਂ ਆਪਣੀ ਫਸਲ ਦੇ ਵਿੱਚ ਕਰ ਦਿਓ। ਜੇਕਰ ਪੰਜਾਹ ਦਿਨ ਤੋਂ ਤੁਹਾਡੀ ਪਲੱਸ ਜਾ ਚੁੱਕੀ ਹੈ ਕਣਕ ਜਾਂ ਜਾ ਰਹੀ ਹੈ, ਦੋ ਚਾਰ ਦਿਨਾਂ ਦਾ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ। ਇੱਦਾਂ ਨਹੀਂ ਹੁੰਦਾ ਵੀ ਤੁਸੀਂ ਪੈਂਹਠ ਸੱਤਰ ਦਿਨ 'ਤੇ ਜਾ ਕੇ ਇਹਨੂੰ ਕਰੋ, ਤੁਹਾਡੇ ਝਾੜ ਦੇ ਵਿੱਚ ਗਿਰਾਵਟ ਆਊ, ਤੁਹਾਡਾ ਦਾਣੇ ਦਾ ਸਾਈਜ਼ ਨਹੀਂ ਪ੍ਰੋਪਰ ਬਣਨ ਦੇਣਾ ਇਹਨੇ, ਅਤੇ ਫਸਲ ਦੇ ਉੱਪਰ ਜੇ ਜ਼ਿਆਦਾ ਡੋਜ਼ ਪੈ ਗਈ ਤਾਂ ਸਾਈਡ ਇਫੈਕਟ ਬਹੁਤ ਹੋਣਗੇ। ਫਿਰ ਆ ਜਾਂਦੀ ਹੈ ਕਿਸਾਨ ਵੀਰੋ ਆਪਣੇ ਕੋਲ ਐਲ ਗ੍ਰਿਪ। ਐਲ ਗ੍ਰਿਪ ਦਾ ਵੀ ਇੱਦਾਂ ਹੀ ਹੈ ਕਿਸਾਨ ਵੀਰੋ, ਇਹ ਦਵਾਈ ਆ ਜਿਹੜੀ, ਇਹਦਾ ਮੈਨੂੰ ਰਿਜ਼ਲਟ ਬਹੁਤ ਘੱਟ ਮਿਲਿਆ। ਮੈਂ ਕਰੀ ਆ, ਤਿੰਨ ਸਾਲ ਹੋ ਗਏ ਮੈਨੂੰ ਲਗਾਤਾਰ ਕਰਦੇ ਨੂੰ। ਦੋ ਚਾਰ d ਨੂੰ ਕਿਸਾਨ ਵੀਰੋ ਕਿਸੇ ਵੀ ਤੁਸੀਂ ਜੋ ਵੀ, ਪਹਿਲਾਂ ਆਪਾਂ ਗੱਲ ਕਲੀਅਰ ਕਰੀਏ, ਸੌਰੀ ਤੁਹਾਡੇ ਨਾਲ, ਜਿਹੜੀ ਦੋ ਚਾਰ d ਕਿਸੇ ਵੀ ਹੋਰ ਨਦੀਨ ਨਾਸ਼ਕ ਨਾਲ ਇਹਨੂੰ ਆਪਾਂ ਨੇ ਨਹੀਂ ਮਿਲਾਉਣਾ, ਇਹਦੀ ਇਕੱਲੇ ਦੀ ਸਪਰੇਅ ਕਰੋ। ਜਿਹੜੀ ਕਿਸਾਨ ਵੀਰੋ ਐਲ ਗ੍ਰਿਪ ਆ, ਉਹਨੂੰ ਤੁਸੀਂ ਨਾਲ ਕਰ ਸਕਦੇ ਹੋਗੇ, ਮੈਟਸਲਫੋਨ ਆਉਂਦੀ ਜਿਹੜੀ, ਉਹਨੂੰ ਕਿਸੇ ਵੀ ਨਦੀਨ ਨਾਸ਼ਕ ਨਾਲ ਆਪਾਂ ਕਰ ਸਕਦੇ ਹਾਂ, ਪਰ ਅਟਲਾਂਟਿਸ, ਏਸ਼ੀਅਮ ਨਾਈਨ ਇਹ ਸਟਰੋਂਗ ਨਦੀਨ ਨਾਸ਼ਕਾਂ ਤੋਂ ਪਰਹੇਜ਼ ਕਰੋ ਨਾਲ ਰਲਾਉਣ ਤੋਂ। ਅਤੇ ਕਿਸਾਨ ਵੀਰੋ, ਐਲ ਗ੍ਰਿਪ ਦੇ ਜਿਹੜੇ ਵੀ ਰਿਜ਼ਲਟ ਨੇ ਮੈਨੂੰ ਬਹੁਤ ਘੱਟ ਮਿਲੇ ਨੇ, ਕੇਰਾਂ ਬਾਥੂ ਖੰਡੀ ਰੋਕ ਕੇ ਫੇਰ ਦੁਬਾਰਾ ਚੱਲ ਪੈਂਦੀ ਆ। ਅੱਗੇ ਆ ਜਾਂਦੀ ਹੈ ਕਿਸਾਨ ਵੀਰੋ ਐਫਿਨਿਟੀ। ਐਫਿਨਿਟੀ ਦੇ ਰਿਜ਼ਲਟ ਬਹੁਤ ਵਧੀਆ ਨੇ ਕਿਸਾਨ ਵੀਰੋ, ਬਹੁਤ ਤਕੜੇ ਰਿਜ਼ਲਟ ਨੇ, ਬਟਨ ਬੂਟੀ ਨੂੰ ਬਹੁਤ ਜਲਦੀ ਕੰਟਰੋਲ ਕਰਦੀ ਆ। ਪਰ ਜੇਕਰ ਤੁਹਾਡੀ ਇਹ ਪਚਵੰਜਾ ਸੱਠ ਦਿਨ ਤੋਂ ਉੱਪਰ ਚਲੀ ਗਈ, ਜਾਂ ਤੁਸੀਂ ਇਹਨੂੰ ਤਰੇਲ ਦੇ ਵਿੱਚ ਕਰਤਾ, ਜਾਂ ਤੁਸੀਂ ਇਹਦਾ ਪਾਣੀ ਘੱਟ ਲਾਤਾ, ਤੁਹਾਡੀ ਫਸਲ ਨੂੰ ਉੱਪਰੋਂ ਖਰਾਬ ਕਰ ਦੇਣਾ ਇਹਨੇ ਸਾਰੀ ਨੇ।
ਫਸਲ 'ਤੇ ਬਹੁਤ ਜ਼ਿਆਦਾ ਵੱਡਾ ਪ੍ਰਭਾਵ ਪਾਉਂਦੀ ਹੈ ਇਹ ਜੋ ਐਫਿਨਿਟੀ ਹੈ ਕਿ ਜੇਕਰ ਤੁਸੀਂ ਇਹਨੂੰ ਜ਼ਿਆਦਾ ਮੰਨ ਕੇ ਵੱਡੀ ਏਜ 'ਚ ਜਾ ਕੇ ਕਣਕ ਦੇ ਉੱਪਰ ਕਰੋਗੇ, ਇਹਨੇ ਤੁਹਾਡੀ ਫਸਲ ਖਰਾਬ ਕਰਨੀ ਆ। ਇਸ ਕਰਕੇ ਇਹ ਤੋਂ ਪਰਹੇਜ਼ ਕਰੋ ਅਤੇ ਇਹਦੀ ਡੋਜ਼ ਸਹੀ ਰੱਖੋ। ਪਾਣੀ ਕਿਸਾਨ ਵੀਰੋ, ਕੋਈ ਵੀ ਨਦੀਨ ਨਾਸ਼ਕ ਆ, ਡੇਢ ਸੌ ਤੋਂ ਦੋ ਸੌ ਲੀਟਰ ਪਾਣੀ ਪੱਕਾ ਲਾਓ। ਕੱਟ ਵਾਲੀ ਨਿਊਜ਼ਲ ਵਰਤੋ, ਜਿਸ ਦਾ ਕਿ ਸਿੱਧਾ ਥੱਲੇ ਨੂੰ ਪ੍ਰੈਸ਼ਰ ਹੁੰਦਾ। ਕੀਟਨਾਸ਼ਕਾਂ ਵਾਲੀ ਜਾਂ ਫੰਗੀਸਾਈਡ ਵਾਲੀ ਨਿਊਜ਼ਲ ਨਾ ਵਰਤੋ, ਕੱਟ ਵਾਲੀ ਨਿਊਜ਼ਲ ਵਰਤੋ, ਉਹਦੇ ਨਾਲ ਤੁਹਾਨੂੰ ਰਿਜ਼ਲਟ ਮਿਲਣਗੇ ਹੀ ਮਿਲਣਗੇ। ਡੇਢ ਸੌ ਤੋਂ ਦੋ ਸੌ ਲੀਟਰ ਪਾਣੀ ਲਾਓ। ਅਤੇ ਕਿਸਾਨ ਵੀਰੋ, ਟੂ ਫੋਰ ਡੀ ਦੀਆਂ ਜਿਹੜੀਆਂ ਮੈਂ ਤੁਹਾਨੂੰ ਸਾਵਧਾਨੀਆਂ ਦੱਸੀਆਂ ਨੇਗੀਆਂ, ਇਹਨਾਂ ਦੇ ਵਿੱਚੋਂ ਤੁਸੀਂ ਕੁਤਾਹੀ ਨਾ ਵਰਤੋ, ਉਹ ਵੀ ਤੁਹਾਡਾ ਨੁਕਸਾਨ ਕਰੂਗੀ, ਐਫਿਨਿਟੀ ਵੀ ਨੁਕਸਾਨ ਕਰੂਗੀ ਬਹੁਤ ਜ਼ਿਆਦਾ ਜੇਕਰ ਤੁਸੀਂ ਕੁਤਾਹੀ ਵਰਤ ਗਏ। ਜੇਕਰ ਕਿਸਾਨ ਵੀਰੋ ਤੁਹਾਡੇ ਖੇਤ ਦੇ ਵਿੱਚ ਇੱਕਾ ਦੁੱਕਾ ਜਾਂ ਪੰਜ ਚਾਰ ਪਰਸੈਂਟ ਬੂਟੇ ਹੈਗੇ ਨੇ, ਫਿਰ ਤੁਸੀਂ ਕਿਸਾਨ ਵੀਰੋ ਜੇਕਰ ਅਟਲਾਂਟਿਸ ਵਰਤ ਰਹੇ ਹੋਗੇ ਤਾਂ ਉਹਦੇ ਵਿੱਚ ਵੀ ਤੁਹਾਨੂੰ ਇਹ ਚੌੜੀ ਪੱਤੀ ਵਾਲੇ ਨਦੀਨ ਮਾਰਨ ਵਾਲੀ ਸਾਲਟ ਨਾਲ ਮਿਲੂਗਾ। ਜੇਕਰ ਤੁਸੀਂ ਲੀਡਰ ਬਾਏ ਨੇਮ ਵਰਤ ਰਹੇ ਹੋ ਉਹਦੇ 'ਚ ਵੀ, ਮਾਰਕ ਪਾਵਰ ਵਰਤ ਰਹੇ ਹੋ ਉਹਦੇ 'ਚ ਵੀ, ਜਿਹੜੀਆਂ ਵੀ ਕਿਸਾਨ ਵੀਰੋ ਇਹ ਦਵਾਈਆਂ ਡਬਲ ਸਾਲਟਡ ਆਉਂਦੀਆਂ ਨੇ, ਇਹਦੇ ਨਾਲ ਇੱਕ ਚੌੜੀ ਪੱਤੀ ਵਾਲੇ ਨੂੰ ਮਾਰਨ ਵਾਲਾ ਸਾਲਟ ਆਉਂਦਾ, ਪਰ ਉਹ ਕੁਝ ਹੱਦ ਤੱਕ ਕੁਝ ਪਰਸੈਂਟ ਹੀ ਮਾਰਦਾ। ਜੇਕਰ ਤੁਸੀਂ ਜ਼ਿਆਦਾ ਖੇਤ ਦੇ ਵਿੱਚ ਤੁਹਾਡੇ ਪ੍ਰੋਬਲਮ ਹੈ ਬਾਥੂ ਖੰਡੀ ਦੀ, ਫਿਰ ਤੁਸੀਂ ਇਹਨਾਂ ਤਿੰਨਾਂ 'ਚੋਂ ਸਭ ਤੋਂ ਸੇਫ, ਸਭ ਤੋਂ ਵਧੀਆ ਦਵਾਈ ਹੈ ਜਿਹੜੀ ਟੂ ਫੋਰ ਡੀ ਵਰਤ ਸਕਦੇ ਹੋਗੇ। ਚਾਹੇ ਅਠਵੰਜਾ ਪਰਸੈਂਟ ਵਰਤ ਲਓ, ਚਾਹੇ ਅਠੱਤੀ ਪਰਸੈਂਟ ਵਰਤੋ, ਚਾਹੇ ਅੱਸੀ ਪਰਸੈਂਟ ਵਰਤੋ, ਪਰ ਸਾਵਧਾਨੀ ਇਹ ਆ ਵੀ ਪਾਣੀ ਜ਼ਿਆਦਾ ਲਾਉਣਾ ਅਤੇ ਕਰਨ ਦਾ ਜਿਹੜਾ ਢੰਗ ਆ ਉਹ ਸਹੀ ਰੱਖਣਾ ਅਤੇ ਸਹੀ ਸਮੇਂ 'ਤੇ ਕਰਨੀ ਆ। ਪੈਂਤੀ ਤੋਂ ਲੈ ਕੇ ਪੰਜਾਹ ਪਚਵੰਜਾ ਦਿਨ ਦੇ ਵਿੱਚ ਵਿੱਚ ਤੁਸੀਂ ਇਹ ਸਪਰੇਅ ਕਰ ਦਿਓ, ਉਸ ਤੋਂ ਜ਼ਿਆਦਾ ਲੇਟ ਨਾ ਕਰੋ। ਉਮੀਦ ਆ ਕਿਸਾਨ ਵੀਰੋ ਜਿਹੜੀ ਆਪਣੀ ਇਹ ਜਾਣਕਾਰੀ ਆ ਤੁਹਾਨੂੰ ਸਾਰੀ ਵਧੀਆ ਲੱਗੀ ਹੋਵੇਗੀ, ਵੀਡੀਓ ਪਸੰਦ ਆਈ ਹੋਵੇਗੀ। ਆਪਾਂ ਇਸੇ ਤਰ੍ਹਾਂ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਚੈਨਲ ਨੂੰ ਪਿਆਰ ਦਿੰਦੇ ਰਹੋ ਅਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਹਰ ਇੱਕ ਕਿਸਾਨ ਵੀਰ ਤੱਕ ਆਪਣੀ ਵੀਡੀਓ ਪਹੁੰਚ ਸਕੇ। ਇਸੇ ਤਰ੍ਹਾਂ ਵਧੀਆ ਵਧੀਆ ਜਾਣਕਾਰੀ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।